ਸਿੱਖ ਕੌਮ ਤਾਈਂ ਚਾਹੀਦਾ।
ਗੁਰੂ ਕੀ ਸੰਗਤ ਵੱਲੋਂ ਇਤਿਹਾਸ ਦੇ ਸਤਿਕਾਰ ਵਿੱਚ ਬਹੁਤ ਸਾਰਾ ਮਾਣ ਭੇਜਿਆ ਗਿਆ ਮਾਇਆ ਦੇ ਵਿੱਚ। ਸਰਪੰਚ ਸਾਹਿਬ ਸਰਦਾਰ ਖੁਸ਼ਦੀਪ ਸਿੰਘ ਜੀ, ਉਹਨਾਂ ਵੱਲੋਂ 500 ਰੁਪਏ ਸਪੈਸ਼ਲ ਪਿਆਰ ਹੈ। ਗੁਰੂ ਪਾਤਸ਼ਾਹ ਚੜ੍ਹਦੀ ਕਲਾ ਰੱਖਣ, ਰਹਿਮਤਾਂ ਬਖਸ਼ਣ ਔਰ ਜਿਹੜੀ ਤੁਸੀਂ ਜ਼ਿੰਮੇਵਾਰੀ ਦਿੱਤੀ ਬਾਖੂਬੀ ਨਿਭਾ ਕੇ ਸੰਗਤਾਂ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕਣ। ਇਹ ਵੱਡੀ ਸੇਵਾ ਹੁੰਦੀ ਹੈ, ਨਗਰ ਦੀ ਸੇਵਾ, ਮਨੁੱਖਤਾ ਦੀ ਸੇਵਾ, ਸਮਾਜ ਦੀ ਸੇਵਾ ਕਰਨੀ। ਸੋ ਆਓ ਅਗਲਾ ਪ੍ਰੋਗਰਾਮ ਗਿਆਨੀ ਜੀ ਹੋਰੇ, ਭਾਜੀ ਸਰਦਾਰ ਮਨਜਿੰਦਰ ਸਿੰਘ, ਨਾਲੇ ਜਿਹੜੀ ਤੁਸੀਂ ਮਾਇਆ ਗੁਰੂ ਘਰ ਵਾਸਤੇ ਭੇਜੀ ਆ, ਉਹ ਵੀ ਅਰਦਾਸੇ ਸਰਵਣ ਕਰੋ ਤੇ ਨਾਲੇ ਅਗਲਾ ਸਮਾਂ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੁੱਚੀ ਬਾਬਾ ਜੀਵਨ ਸਿੰਘ ਦੀ ਫੁਲਵਾੜੀ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ, ਜੋ ਕਿ ਉਹਨਾਂ ਨੇ ਚਾਹ ਪਾਣੀ ਦੀ ਸੇਵਾ ਸੰਗਤ ਦੀ ਕੀਤੀ ਹੈ। ਜੋ ਇਸ ਪੜਾਅ ਦੀ ਮਾਇਆ ਹੈ, ਚੰਦ ਸਿੰਘ ਸਨ ਆਫ ਰੁਲਦੂ ਸਿੰਘ 100 ਰੁਪਏ, ਕੁਲਦੀਪ ਸਿੰਘ 50 ਰੁਪਏ, ਨੀਟਾ ਸਿੰਘ ਸਨ ਆਫ ਹੰਸਾ ਸਿੰਘ 100 ਰੁਪਏ, ਅਮਰੀਕ ਸਿੰਘ 100 ਰੁਪਏ, ਜਸਮੀਤ ਸਿੰਘ ਸਨ ਆਫ ਨਛੱਤਰ ਸਿੰਘ 100 ਰੁਪਏ, ਬਾਬਾ ਠਾਣਾ 50 ਰੁਪਏ, ਸਾਹਿਬ ਸਿੰਘ ਮਲੂਕੇ ਵਾਲੇ 100 ਰੁਪਏ, ਜੀਤ ਸਿੰਘ 50 ਰੁਪਏ, ਦਰਸ਼ਨ ਸਿੰਘ ਸਨ ਆਫ ਜੋਧਾ ਸਿੰਘ 100 ਰੁਪਏ, ਕੇਵਲ ਸਿੰਘ ਸਨ ਆਫ ਨੀਤਾ ਸਿੰਘ 100 ਰੁਪਏ, ਗੁਰਮੇਲ ਕੌਰ 50 ਰੁਪਏ, ਰੂਪ ਸਿੰਘ ਮੈਂਬਰ 100 ਰੁਪਏ, ਚਰਨਜੀਤ ਸਿੰਘ ਸਨ ਆਫ ਭਜਨ ਸਿੰਘ 50 ਰੁਪਏ, ਦੇਵ ਸਿੰਘ ਸਨ ਆਫ ਬੂਟਾ ਸਿੰਘ 500 ਰੁਪਏ, ਬੰਟੀ ਸਿੰਘ 100 ਰੁਪਏ, ਰਾਜ ਸਿੰਘ ਫੌਜੀ ਸਨ ਆਫ ਨਛੱਤਰ ਸਿੰਘ 200 ਰੁਪਏ, ਜਗੀਰ ਸਿੰਘ ਸਨ ਆਫ ਬਚਨ ਸਿੰਘ 50 ਰੁਪਏ, ਭਜਨ ਸਿੰਘ ਸਨ ਆਫ ਖੁਸ਼ੀ ਸਿੰਘ 100 ਰੁਪਏ, ਜੋਗਿੰਦਰ ਸਿੰਘ ਸਨ ਆਫ ਰੁਲਦੂ ਸਿੰਘ 200 ਰੁਪਏ, ਰਾਜੂ ਟੇਲਰ ਸਨ ਆਫ ਲਾਹੌਰਾ ਸਿੰਘ 500 ਰੁਪਏ, ਜਸਵੀਰ ਸਿੰਘ ਸਨ ਆਫ ਖੁਸ਼ੀ ਸਿੰਘ 100 ਰੁਪਏ, ਬਖਸ਼ੀਸ਼ ਸਿੰਘ ਸਨ ਆਫ ਬਖਸ਼ੀਸ਼ ਸਿੰਘ 100 ਰੁਪਏ, ਗੁਪਤਦਾਨ 50 ਰੁਪਏ, ਬਲਵੰਤ ਸਿੰਘ ਸਨ ਆਫ ਅਮਰ ਸਿੰਘ 50 ਰੁਪਏ, ਸਤਵਿੰਦਰ ਸਿੰਘ ਸਨ ਆਫ ਅਮਰ ਸਿੰਘ 50 ਰੁਪਏ, ਗੋਬਿੰਦਾ ਸਿੰਘ 100 ਰੁਪਏ, ਅਜੈਬ ਸਿੰਘ ਮੈਂਬਰ 100 ਰੁਪਏ, ਸ਼ਿੰਦਰ ਸਿੰਘ 50 ਰੁਪਏ, ਮੌਲਵੀ ਚੁੱਪ ਕੀਤੀ ਤੋਂ 200 ਰੁਪਏ, ਅਰਮਾਨ ਜੋਤ ਕੌਰ ਸਨ ਆਫ ਜਸਵਿੰਦਰ ਸਿੰਘ 300 ਰੁਪਏ, ਗੁਪਤਦਾਨ 200 ਰੁਪਏ, ਮੰਗਲ ਸਿੰਘ 50 ਰੁਪਏ, ਰਣਜੀਤ ਸਿੰਘ ਸਨ ਆਫ ਸਾਧੂ ਸਿੰਘ 100 ਰੁਪਏ, ਜਸਵੀਰ ਸਿੰਘ ਸਨ ਆਫ ਤਾਰਾ ਸਿੰਘ 100 ਰੁਪਏ, ਬਾਬਾ ਸਿੰਘ ਦੇ ਪਰਿਵਾਰ ਵੱਲੋਂ 100 ਰੁਪਏ, ਜੱਗਾ ਸਿੰਘ ਸਨ ਜੀਤ ਸਿੰਘ 200 ਰੁਪਏ, ਗੁਰਨਾਮ ਸਿੰਘ ਸਨ ਸਾਧੂ ਸਿੰਘ 100 ਰੁਪਏ, ਸੁਖਦੇਵ ਸਿੰਘ 50 ਰੁਪਏ, ਕੁਲਦੀਪ ਸਿੰਘ ਸਨ ਨਛੱਤਰ ਸਿੰਘ 100 ਰੁਪਏ, ਨੈਬ ਸਿੰਘ 50 ਰੁਪਏ, ਗੁਰਨਾਮ ਸਿੰਘ ਤੇ ਜਗਰੂਪ ਸਿੰਘ 500 ਰੁਪਏ, ਕੇਵਲ ਸਿੰਘ ਸਨ ਖੁਸ਼ੀ ਸਿੰਘ 50 ਰੁਪਏ, ਪੂਰਨ ਸਿੰਘ ਸਨ ਨੈਬ ਸਿੰਘ 100 ਰੁਪਏ, ਮੁਖਤਿਆਰ ਸਿੰਘ ਦੇ ਪਰਿਵਾਰ ਵੱਲੋਂ 100 ਰੁਪਏ, ਅਮਰ ਸਿੰਘ 100 ਰੁਪਏ, ਹਜੂਰਾ ਸਿੰਘ 100 ਰੁਪਏ, ਭੋਲਾ ਸਿੰਘ 50 ਰੁਪਏ, ਗੁਪਤਦਾਨ 100 ਰੁਪਏ, ਨਛੱਤਰ ਸਿੰਘ 200 ਰੁਪਏ, ਬਲਵੀਰ ਸਿੰਘ 50 ਰੁਪਏ, ਗੁਰਦੁਆਰਾ ਬਾਬਾ ਜੀਵਨ ਸਿੰਘ ਦੀ ਪ੍ਰਬੰਧਕ ਕਮੇਟੀ ਵੱਲੋਂ 1100 ਰੁਪਏ, ਜਗਜੀਤ ਸਿੰਘ ਫੌਜੀ ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ 500 ਰੁਪਏ, ਸੁਰਗਵਾਸੀ ਸਰਦਾਰ ਨਿਰਮਲ ਸਿੰਘ ਸਾਹਿਬ ਸੁਦਾਗਰ ਸਿੰਘ ਦੇ ਪਰਿਵਾਰ ਵੱਲੋਂ 200 ਰੁਪਏ, ਗੁਪਤਦਾਨ 30 ਰੁਪਏ, ਦਰਸ਼ਨ ਸਿੰਘ ਸਾਹਿਬ ਬਲਵਿੰਦਰ ਸਿੰਘ 100 ਰੁਪਏ, ਕੇਵਲ ਸਿੰਘ ਪ੍ਰਧਾਨ 100 ਰੁਪਏ, ਸ਼ਹੀਦ ਲਾਲ ਸਿੰਘ ਦੀ ਯਾਦ ਦੇ ਵਿੱਚ 100 ਰੁਪਏ, ਅਜੈਬ ਸਿੰਘ ਪ੍ਰਧਾਨ 100 ਰੁਪਏ, ਹਰਪੰਤ ਸਿੰਘ 100 ਰੁਪਏ, ਜਗਜੀਤ ਸਿੰਘ 100 ਰੁਪਏ, ਤਰਲੋਕ ਸਿੰਘ ਸਾਨਾ ਬਿੱਲੂ ਸਿੰਘ 100 ਰੁਪਏ। ਇਹ ਸੀ ਇਸ ਪੜਾਅ ਦੀ ਮਾਇਆ। ਸਾਰੇ ਦਾਨੀ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। 100 ਰੁਪਏ ਮਨਜਿੰਦਰ ਸਿੰਘ ਸਨ ਸਾਧੂ ਸਿੰਘ। ਇੱਕ ਵਾਰ ਫੇਰ ਸਾਰੀ ਬਾਬਾ ਜੀਵਨ ਸਿੰਘ ਦੀ ਫੁਲਵਾੜੀ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਮੇਲ ਸਿੰਘ ਮੈਂਬਰ 100 ਰੁਪਏ। ਅਗਲਾ ਪੜਾਅ ਹੈ ਜੋ ਸ਼ਹੀਦ ਸਰਬਜੀਤ ਸਿੰਘ ਚੜਿੱਕ ਵਾਲਾ ਚੌਂਕ ਉੱਥੇ ਹੋਵੇਗਾ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਟਰਾਲੀਆਂ ਦੇ ਪਿੱਛੇ ਚੱਲਿਆ ਕਰੋ, ਅੱਗੇ ਨਾ ਜਾਇਆ ਕਰੋ। ਇੱਕ ਪੜਾਅ ਤੇ ਅਸਰ ਹੋਇਆ ਸੀ, ਉਹ ਪਤਾ ਨਹੀਂ ਅਸਰ ਫੇਰ ਲਹਿ ਗਿਆ। ਇਸ ਵਾਸਤੇ ਬੇਨਤੀ ਹੈ, ਬੇਨਤੀ ਪ੍ਰਵਾਨ ਕਰਿਆ ਕਰੋ। ਸਾਊਂਡ ਵਾਲੇ ਵੀਰਾਂ ਦਾ ਔਰ ਸਿੰਬਲ ਸਟੂਡੀਓ ਜੋ ਬੀੜ ਚੜਿੱਕ ਵਾਲੇ ਲਾਈਵ ਚਲਾ ਰਹੇ ਆ ਪ੍ਰੋਗਰਾਮ, ਉਹਨਾਂ ਦਾ ਵੀ ਬਹੁਤ।